ਇਹ ਬਖਸ਼ਿਸ਼, ਇਹ ਧੁਰ ਕੀ ਬਾਣੀ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪ੍ਰਦਾਨ ਕੀਤੀ ਹੈ, ਖਾਲਸਾ ਜੀ, ਇਹ ਦਾਤ ਹੋਰ ਕਿਸੇ ਵੀ ਦੁਨੀਆ ਦੇ ਵਿੱਚੋਂ ਕਿਸੇ ਮੁਲਕ ਔਰ ਕਿਸੇ ਮਜ਼ਹਬ, ਕਿਸੇ ਧਰਮ, ਕਿਸੇ ਦੇ ਪਾਸ ਵੀ ਇਹ ਨਹੀਂ। ਵਿਚਾਰ ਕੇ ਵੇਖਿਆ ਜਾਵੇ ਚੰਗੀ ਤਰ੍ਹਾਂ, ਪਰ ਜੋ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਹੈ, ਇਹ ਕੋਈ ਕੇਵਲ ਨਿਰੋਲ ਧਾਰਮਿਕ ਪੁਸਤਕ ਨਹੀਂ। ਇਹ ਕਹਿਣਾ ਗਲਤ ਹੋਵੇਗਾ। ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਦੇ ਨਾਲ ਗੁਰੂ ਪਦਵੀ ਹੈ ਔਰ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਕਿਰਪਾ ਕਰਕੇ ਦਿੱਤੀ ਹੈ। ਹੋਰ ਕਿਸੇ ਵੀ ਮੱਤ ਦੇ ਕਿਸੇ ਧਾਰਮਿਕ ਗ੍ਰੰਥ ਨੂੰ ਗੁਰੂ ਪਦਵੀ, ਅਵਤਾਰ ਪਦਵੀ ਜਾਂ ਪੀਰ ਪਦਵੀ ਜਾਂ ਪੈਗੰਬਰ ਪਦਵੀ ਅੱਜ ਤੱਕ ਨਹੀਂ ਪ੍ਰਾਪਤ ਹੋਈ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਅਸੀਂ ਕਦੇ ਕਿਸੇ ਨੂੰ ਮੱਥਾ ਨਹੀਂ ਟੇਕਣਾ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਗੁਰਪੁਰਬ ਬੜੀ ਚੜ੍ਹਦੀ ਕਲਾ ਵਿੱਚ ਸਾਨੂੰ ਪਿੰਡ ਪਿੰਡ, ਸਾਨੂੰ ਸ਼ਹਿਰ ਸ਼ਹਿਰ, ਨਗਰਾਂ ਨਗਰਾਂ ਦੇ ਵਿੱਚ ਸਭ ਥਾਵਾਂ ਤੇ ਇਹ ਪਵਿੱਤਰ ਗੁਰਪੁਰਬ ਬੜੀ ਚੜ੍ਹਦੀ ਕਲਾ ਵਿੱਚ ਅਖੰਡ ਪਾਠ ਕਰਵਾ ਕੇ, ਅਟੁੱਟ ਲੰਗਰ ਚਲਾ ਕੇ ਔਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਅੰਮ੍ਰਿਤ ਪ੍ਰਚਾਰ, ਕਥਾ, Kirtan, ਢਾਡੀ ਸਿੰਘ, ਕਵੀ ਸਿੰਘ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ ਪਵਿੱਤਰ ਜਸ ਕਰਵਾ ਕਰਵਾ ਕੇ ਬਹੁਤ ਚੜ੍ਹਦੀ ਕਲਾ ਦੇ ਵਿੱਚ ਇਹ ਸਾਨੂੰ ਪਵਿੱਤਰ ਗੁਰਪੁਰਬ ਮਨਾਉਣਾ ਚਾਹੀਦਾ ਹੈ। ਇਹ ਘਾਟ ਹੈ ਕਿ ਸਾਡੇ ਵਿੱਚ, ਇਹ ਕਮੀ ਹੈ ਸਾਡੇ ਵਿੱਚ ਕਿ ਅਸੀਂ ਇਸ ਪਵਿੱਤਰ ਗੁਰਪੁਰਬ ਨੂੰ ਮਹਾਨਤਾ ਨਹੀਂ ਦਿੰਦੇ। ਸੋ ਜੇ ਇਹ ਗੁਰਪੁਰਬ ਅਸੀਂ ਬਹੁਤੀ ਚੜ੍ਹਦੀ ਕਲਾ ਵਿੱਚ ਮਨਾਵਾਂਗੇ ਤਾਂ ਪਖੰਡੀਆਂ ਤੇ ਦੇਹਧਾਰੀਆਂ ਨੂੰ ਕੋਈ ਥਾਂ ਨਹੀਂ ਰਹਿ ਜਾਵੇਗੀ। ਉਹਨਾਂ ਨੂੰ ਪਤਾ ਲੱਗ ਜਾਵੇਗਾ ਔਰ ਸੰਗਤਾਂ ਨੂੰ ਨਿਸ਼ਚਾ ਹੋ ਜਾਵੇਗਾ ਕਿ ਸਾਡੇ ਗੁਰੂ ਦਸਵੇਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਹਨ, ਹੋਰ ਕੋਈ ਸਾਡਾ ਗੁਰੂ ਨਹੀਂ ਹੈ। ਇਸ ਵਾਸਤੇ ਇਹ ਗੁਰਪੁਰਬ ਬਾਕੀ ਦੇ ਗੁਰਪੁਰਬਾਂ ਨਾਲੋਂ ਵੀ ਸਗੋਂ ਸਾਨੂੰ ਬਹੁਤ ਹੀ ਮਹਾਨਤਾ ਦੇ ਨਾਲ ਮਨਾਉਣਾ ਚਾਹੀਦਾ ਹੈ। ਸੋ ਖਾਲਸਾ ਜੀ, ਇਹ ਗੁਰੂ ਕੀ ਬਾਣੀ ਦਾ ਅਦਬ ਸਤਿਕਾਰ ਕੇਵਲ ਦਸਮ ਪਾਤਸ਼ਾਹ ਜੀ ਨੇ ਹੀ ਅੱਜ ਦੇ ਦਿਨ ਤੋਂ ਹੀ ਕਰਵਾਇਆ ਕਿ ਪਹਿਲਾਂ ਤੋਂ ਹੀ ਹੁੰਦਾ ਆਇਆ? ਨਹੀਂ, ਨਹੀਂ, ਗੁਰੂ ਕੀ ਬਾਣੀ ਦਾ ਅਦਬ ਤੇ ਸਤਿਕਾਰ ਔਰ ਗੁਰੂ ਕੇ ਸ਼ਬਦ ਦੇ ਵਿੱਚ ਸੁਰਤ ਜੋੜ ਕੇ ਸਾਨੂੰ ਪਰਮੇਸ਼ਰ ਦੇ ਸਰੂਪ ਦੀ ਏਕਤਾ ਦਾ ਉਪਦੇਸ਼ ਪਹਿਲੇ ਪਾਤਸ਼ਾਹ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਆ। ਹਜ਼ੂਰ ਫਰਮਾਉਂਦੇ ਨੇ, ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦਾਂ ਜਗ ਬਉਰਾਨੰ।
ਗੁਰੂ ਕਾ ਸ਼ਬਦ ਹੀ ਗੁਰੂ ਤੇ ਪੀਰ ਹੈ। ਗੁਰੂ ਕਾ ਸ਼ਬਦ ਹੀ ਗਹਿਰ ਗੰਭੀਰ ਅਕਾਲ ਪੁਰਖ ਦੀ ਪ੍ਰਾਪਤੀ ਕਰਾਉਣ ਵਾਲਾ ਹੈ। ਗੁਰੂ ਕੇ ਸ਼ਬਦ ਤੋਂ ਬਿਨਾਂ ਸਾਰੀ ਦੁਨੀਆ ਐਵੇਂ ਕਮਲੀ ਹੋਈ, ਭੁੱਲੀ ਹੋਈ ਭਟਕਦੀ ਫਿਰਦੀ ਹੈ। ਅੱਗੇ ਸਿੱਧ, ਤੁਹਾਨੂੰ ਕਿਹੜੀ ਸ਼ਕਤੀ ਇੱਥੇ ਸੁਮੇਰ ਪਰਬਤ ਤੇ ਲੈ ਕੇ ਆਈ ਹੈ? ਤੁਹਾਡਾ ਗੁਰੂ ਕੌਣ ਹੈ? ਤੁਸੀਂ ਕਿਸ ਦੇ ਚੇਲੇ ਹੋ? ਕਿਹੜੀ ਤਾਕਤ ਨਾਲ ਤੁਸੀਂ ਆਏ ਹੋ? ਹਜ਼ੂਰ ਕਹਿੰਦੇ ਨੇ, Gurbani ਸੰਗਤ ਬਿਨਾ ਦੂਜੀ ਓਟ ਨਹੀਂ ਹੈ ਰਾਈ। ਹਉ ਜਪਿਆ ਪਰਮੇਸ਼ਰੋ ਭਾਉ ਭਗਤ ਸੰਗ ਤਾੜੀ ਲਾਈ। ਅਸੀਂ ਜਾਪ ਕੀਤਾ ਪਰਮੇਸ਼ਰ ਦਾ, ਪਰਮੇਸ਼ਰ ਦੀ ਪ੍ਰੇਮਾ ਭਗਤੀ ਦੇ ਵਿੱਚ ਅਸੀਂ ਸਮਾਧੀ ਲਾਉਣਾ ਕੀਤੀ ਹੈ। ਸੋ ਗੁਰੂ ਕੀ ਸੰਗਤ ਤੇ ਗੁਰੂ ਕੀ ਬਾਣੀ ਤੋਂ ਬਿਨਾ ਸਾਡੇ ਮਨ ਦੇ ਵਿੱਚ ਇੱਕ ਰਾਈ ਦੇ ਦਾਣੇ ਜਿੰਨੇ ਵੀ ਹੋਰ ਕਿਸੇ ਦੀ ਓਟ ਨਹੀਂ, ਕਿਸੇ ਦੀ ਟੇਕ ਨਹੀਂ, ਕਿਸੇ ਦਾ ਆਸਰਾ ਨਹੀਂ। ਇਹ ਪਹਿਲੇ ਪਾਤਸ਼ਾਹ ਜੀ ਨੇ ਆਪਣਾ ਪਵਿੱਤਰ ਨਿਸ਼ਚਾ ਸਿੱਧਾਂ ਨੂੰ ਜਣਾ ਕੇ ਹਜੂਰ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਵੀ ਸਿੱਧੇ ਰਾਹ ਪਾਇਆ। ਸਿੱਧ ਕਹਿਣ ਲੱਗੇ, ਤੁਹਾਡਾ ਗੁਰੂ ਕੌਣ? ਹਜੂਰ ਕਹਿੰਦੇ, ਸ਼ਬਦ ਗੁਰੂ। ਚੇਲੇ ਕਿਵੇਂ ਬਣੇ ਉਹਨਾਂ ਦੇ? ਸੁਰਤ ਧੁਨ ਚੇਲਾ। ਸ਼ਬਦ ਦੀ ਜਿਹੜੀ ਧੁਨੀ ਹੈ, ਸ਼ਬਦ ਦਾ ਜਿਹੜਾ ਉਚਾਰਨ ਹੈ, ਉਸ ਦੇ ਵਿੱਚ ਆਪਣੀ ਸੁਰਤ ਨੂੰ ਜੋੜ ਕਰਕੇ ਇਉਂ ਚੇਲੇ ਬਣ ਕੇ ਸ਼ਬਦ ਵਿੱਚ ਬਿਰਤੀ ਨੂੰ ਜੋੜ ਕੇ ਜੀਵ ਈਸ਼ ਦੀ ਏਕਤਾ ਨੂੰ ਪ੍ਰਾਪਤ ਹੋਏ ਹਨ। ਸੋ ਸਤਿਗੁਰੂ ਸੱਚੇ ਪਾਤਸ਼ਾਹ ਵਾਸਤੇ ਜੀਵ ਈਸ਼ ਦੀ ਏਕਤਾ ਸਾਡੇ ਵਾਸਤੇ ਦ੍ਰਿਸ਼ਟਾਂਤ ਹੈ। ਉਹ ਬ੍ਰਹਮ ਸਰੂਪ ਨੇ, ਸ਼ਬਦ ਵਿੱਚ ਮਿਲ ਕਰਕੇ ਉਹ ਸਦਾ ਵਾਸਤੇ ਬ੍ਰਹਮ ਰੂਪ ਹੀ ਨੇ। ਜੀਵ ਈਸ਼ ਦੀ ਏਕਤਾ ਇੱਕ ਸਾਡੇ ਵਾਸਤੇ ਦ੍ਰਿਸ਼ਟਾਂਤ ਹੈ। ਅਸੀਂ ਜੀਵ ਹਾਂ, ਗੁਰੂ ਨਾਨਕ ਸਾਹਿਬ ਜੀ ਜੀਵ ਨਹੀਂ ਸਨ, ਆਪ ਬ੍ਰਹਮ ਰੂਪ ਹਨ, ਸ਼ਬਦ ਰੂਪ ਹਨ ਤੇ ਫਿਰ ਬ੍ਰਹਮ ਦੇ ਵਿੱਚ ਹੀ ਲੀਨ ਹੋ ਰਹੇ ਹਨ। ਸਾਨੂੰ ਇਹ ਜਾਚ ਸਿਖਾਈ ਹੈ, ਸੁਰਤ ਨੂੰ ਸ਼ਬਦ ਵਿੱਚ ਜੋੜ ਕਰਕੇ ਅੰਤਰਮੁਖ ਬਿਰਤੀ ਕਰਕੇ ਫਿਰ ਹੀ ਬ੍ਰਹਮ ਦੇ ਵਿੱਚ ਲੀਨ ਹੋਇਆ ਜਾ ਸਕਦਾ ਹੈ। ਇਹ ਨਿਸ਼ਚਾ ਸਤਿਗੁਰੂ ਜੀ ਨੇ ਕਿਰਪਾ ਕਰਕੇ ਆਪ ਜਣਾਇਆ। ਸੋ ਇਹ ਬਖਸ਼ਿਸ਼, ਇਹ ਧੁਰ ਕੀ ਬਾਣੀ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਪ੍ਰਦਾਨ ਕੀਤੀ ਹੈ, ਖਾਲਸਾ ਜੀ, ਇਹ ਦਾਤ ਹੋਰ ਕਿਸੇ ਵੀ ਦੁਨੀਆ ਦੇ ਵਿੱਚੋਂ ਕਿਸੇ ਮੁਲਕ ਔਰ ਕਿਸੇ ਮਜ਼ਹਬ, ਕਿਸੇ ਧਰਮ, ਕਿਸੇ ਦੇ ਪਾਸ ਵੀ ਇਹ ਨਹੀਂ। ਵਿਚਾਰ ਕੇ ਵੇਖਿਆ ਜਾਵੇ ਚੰਗੀ ਤਰ੍ਹਾਂ, ਮੁਹੰਮਦ ਸਾਹਿਬ ਦਾ ਜਿਹੜਾ ਕੁਰਾਨ ਮਜੀਦ ਮੰਨਿਆ ਜਾਂਦਾ ਹੈ, ਉਹ ਕੁਰਾਨ ਸ਼ਰੀਫ ਮੁਹੰਮਦ ਸਾਹਿਬ ਤੋਂ 800 ਸਾਲ ਬਾਅਦ ਉਹ ਲਿਖਿਆ ਗਿਆ।
ਭਾਵ ਮੁਹੰਮਦ ਸਾਹਿਬ ਦੇ ਜ਼ਰੂਰ ਲੈ ਗਏ ਨੇ, ਪਰ ਉਹਨਾਂ ਦੀ ਆਪਣੀ ਰਚਨਾ ਤੋਂ ਇੰਨ ਬਿੰਨ ਨਹੀਂ, ਜਿਵੇਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ। ਇਸੇ ਤਰ੍ਹਾਂ ਜੋ ਅੰਜੀਲ ਹੈ, ਉਹ 8 ਵਾਰੀ ਤਬਦੀਲ ਕੀਤੀ ਗਈ ਹੈ, 8 ਵਾਰੀ ਬਦਲੀ ਗਈ ਹੈ। ਬਾਈਬਲ ਸਮੇਂ-ਸਮੇਂ ਦੇ ਜਿਹੜੇ ਪੋਪ ਹਨ, ਉਹ ਉਹਦੇ ਵਿੱਚ ਆਪਣਾ ਦਖਲ ਦੇ ਕੇ ਨਵੀਆਂ ਵਿਚਾਰਾਂ ਵਿੱਚ ਲਿਖਦੇ ਜਾ ਰਹੇ ਹਨ। ਵੇਦ ਇਹ ਚਾਰੇ ਮਹਾਂਵਾਕ ਕਹਿੰਦੇ ਬਰਮਾ ਜੀ ਨੂੰ ਸਫੁਰਨ ਹੋਏ ਸਨ, ਉਹਨਾਂ ਦਾ ਅੱਗੇ ਭਾਸ਼ ਤੇ ਟੀਕਾ ਕੀਤਾ ਗਿਆ, ਉਹ ਫਿਰ ਅੱਗੇ ਪ੍ਰਵਿਰਤ ਹੋਏ ਚਾਰੇ ਵੇਦ, ਪਰ ਉਹ ਆਪ ਕਿਸੇ ਅਵਤਾਰ ਨੇ ਨਹੀਂ ਉਚਾਰਨ ਕੀਤੇ। ਅੱਗੇ ਰਿਖੀਆਂ ਤੇ ਮੁਨੀਆਂ ਨੇ ਉਹਨਾਂ ਦਾ ਉਲਥਾ ਅੱਗੇ ਟੀਕਾ ਵਧਾ ਵਧਾ ਕੇ ਕੀਤਾ ਹੈ। 18 ਪੁਰਾਣ ਵਿਆਸ ਦੇ ਨੇ, 6 ਸ਼ਾਸਤਰ 6 ਮੁਨੀਆਂ ਦੇ ਨੇ, 27 ਸਿਮਰਤੀਆਂ ਵੱਖਰੀਆਂ ਵੱਖਰੀਆਂ ਗੁਰਮੁਖਾਂ ਦੀਆਂ ਹਨ। ਸੋ ਕੋਈ ਵੀ ਐਸੀ ਧਾਰਮਿਕ ਪੁਸਤਕ ਨਹੀਂ ਜਿਹੜੀ ਮੌਕੇ ਦੇ ਅਵਤਾਰ ਨੇ ਉਚਾਰੀ ਹੋਵੇ। ਗੀਤਾ ਜੀ ਬਾਰੇ ਖਿਆਲ ਹੈ ਕਿ ਸ੍ਰੀ ਕ੍ਰਿਸ਼ਨ ਭਗਵਾਨ ਜੀ ਨੇ ਆਪ ਉਚਾਰਨ ਕੀਤੀ ਹੈ। ਅਸੀਂ ਮੰਨਦੇ ਹਾਂ ਕਿ ਇਸੇ ਤਰ੍ਹਾਂ ਠੀਕ ਹੋਵੇਗਾ, ਪਰ ਅੱਜ ਕੱਲ੍ਹ ਦੇ ਜਿਹੜੇ ਵਿਦਵਾਨ ਨੇ ਉਹਨਾਂ ਨੇ ਹੋਰ ਹੀ ਗੱਲ ਸਾਬਤ ਕਰ ਦਿੱਤੀ ਹੈ ਕਿ ਇਹ ਗੀਤਾ ਜੀ ਕ੍ਰਿਸ਼ਨ ਭਗਵਾਨ ਜੀ ਤੋਂ ਸੈਂਕੜੇ ਸਾਲ ਇਹ ਮਗਰੋਂ ਉਹਨਾਂ ਦੇ ਭਾਵਾਂ ਨੂੰ ਲੈ ਕੇ ਕਿਸੇ ਵਿਦਵਾਨ ਨੇ ਲਿਖੀ ਹੈ। ਸੋ ਇਸ ਤਰ੍ਹਾਂ ਜੇ ਵਿਚਾਰ ਕੇ ਵੇਖੀਏ ਤਾਂ ਬਾਕੀ ਦੇ ਜਿਹੜੇ ਹਨ ਧਾਰਮਿਕ ਗ੍ਰੰਥ, ਉਹ ਕੇਵਲ ਧਾਰਮਿਕ ਪੁਸਤਕਾਂ ਦਾ ਰੂਪ ਧਾਰਨ ਕਰ ਜਾਂਦੇ ਹਨ, ਪਰ ਜੋ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਰੂਪ ਹੈ, ਇਹ ਕੋਈ ਕੇਵਲ ਨਿਰੋਲ ਧਾਰਮਿਕ ਪੁਸਤਕ ਨਹੀਂ। ਇਹ ਕਹਿਣਾ ਗਲਤ ਹੋਵੇਗਾ। ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਦੇ ਨਾਲ ਗੁਰੂ ਪਦਵੀ ਹੈ ਔਰ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪ ਕਿਰਪਾ ਕਰਕੇ ਦਿੱਤੀ ਹੈ। ਹੋਰ ਕਿਸੇ ਵੀ ਮਤ ਦੇ ਕਿਸੇ ਧਾਰਮਿਕ ਗ੍ਰੰਥ ਨੂੰ ਗੁਰੂ ਪਦਵੀ, ਅਵਤਾਰ ਪਦਵੀ ਜਾਂ ਪੀਰ ਪਦਵੀ ਜਾਂ ਪੈਗੰਬਰ ਪਦਵੀ ਅੱਜ ਤੱਕ ਨਹੀਂ ਪ੍ਰਾਪਤ ਹੋਈ। ਔਰ ਜਿੰਨੀ ਬਾਣੀ ਹੈ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੀ ਸਤਿਗੁਰਾਂ ਨੇ ਆਪ ਉਚਾਰਨ ਕੀਤੀ ਹੈ। ਜਿਹੜੀ ਭਗਤ ਬਾਣੀ ਹੈ ਉਹ ਵੀ ਸਤਿਗੁਰਾਂ ਨੇ ਉਚਾਰਨ ਕੀਤੀ ਹੈ। ਅਸਲ ਗੱਲ ਇਹ ਹੈ ਕਿਉਂਕਿ ਭਗਤ ਕਈ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਅਰਜਨ ਸਾਹਿਬ ਦੇ ਸਮੇਂ ਤੋਂ ਪਹਿਲਾਂ ਵੀ ਹੋ ਗਏ। ਜਦੋਂ ਭਾਈ ਗੁਰਦਾਸ ਜੀ ਨੇ ਸ਼ੰਕਾ ਕੀਤੀ ਸੀ, ਮਹਾਰਾਜ ਤੁਸੀਂ ਆਪਣੀ ਬਾਣੀ ਤਾਂ ਲਿਖੀ ਹੈ, ਨਾਲ ਭਗਤ ਕਬੀਰ ਜੀ ਦੀ ਬਾਣੀ ਕਹਿੰਦੇ ਉਹ ਲਿਖਣ ਲੱਗੇ ਆ, ਉਹਨਾਂ ਭਗਤਾਂ ਦੇ ਦਰਸ਼ਨ ਤਾਂ ਹੋ ਨਹੀਂ ਰਹੇ। ਮਹਾਰਾਜ ਕਹਿਣਗੇ ਭਲਕੇ ਜਰਾ ਭਾਈ ਸੰਦੇਹਾ ਆਉਣਾ, ਤੜਕੇ ਆਉਣਾ, ਸਵਖਤੇ ਆਉਣਾ। ਇਸੇ ਤਰ੍ਹਾਂ ਆਏ ਤਾਂ ਸਾਰੇ ਭਗਤ ਅੱਗੇ ਹਾਜ਼ਰ ਸਨ ਤੰਬੂ ਦੇ ਵਿੱਚ।
ਉਹਨਾਂ ਨੇ ਉੱਠ ਕੇ ਭਾਈ ਸਾਹਿਬ ਦਾ ਸਤਿਕਾਰ ਕੀਤਾ। ਭਾਈ ਸਾਹਿਬ ਜੀ ਨੇ ਉੱਠ ਕੇ ਆਉਂਦਿਆਂ ਨੇ ਉਹਨਾਂ ਦਾ ਆਦਰ ਕੀਤਾ ਹੈ। ਬਚਨ ਬਿਲਾਸ ਹੋਏ। ਸਤਿਗੁਰੂ ਅਰਜਨ ਸਾਹਿਬ ਜੀ ਜਦੋਂ ਆਏ, ਉਸ ਮੌਕੇ ਤੇ ਸਾਰਿਆਂ ਭਗਤਾਂ ਤੇ ਭਾਈ ਗੁਰਦਾਸ ਜੀ ਨੇ ਉਹਨਾਂ ਦੇ ਚਰਨਾਂ ਤੇ ਨਮਸਕਾਰ ਕੀਤੀ। ਹਜ਼ੂਰ ਨੇ ਸਾਰਿਆਂ ਦੀ ਨਮਸਕਾਰ ਪ੍ਰਵਾਨ ਕਰਕੇ ਸਭ ਨੂੰ ਸਤਿਕਾਰਿਆ। ਭਾਈ ਗੁਰਦਾਸ ਸਾਹਿਬ ਜੀ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਆ ਵੇਖ ਨਾਮਦੇਵ, ਇਹ ਭਗਤ ਕਬੀਰ, ਇਹ ਫਰੀਦ, ਇਹ ਪੀਪਾ, ਇਹ ਸਧਨਾ, ਇਹ ਧੰਨਾ, ਇਹ ਸੈਣ ਨਾਈ। ਜਦੋਂ ਸਾਰਿਆਂ ਦੇ ਬਾਰੇ ਦੱਸਿਆ, ਸਾਰੇ ਪ੍ਰਸੰਨ ਹੋਏ। ਫਿਰ ਕਿਵੇਂ ਕਿਵੇਂ ਤੁਹਾਨੂੰ ਪਰਮੇਸ਼ਰ ਦੀ ਪ੍ਰਾਪਤੀ ਹੋਈ, ਇਹ ਬਚਨ ਬਿਲਾਸ ਭਾਈ ਸਾਹਿਬ ਜੀ ਦੇ ਨਾਲ ਹੋਏ। ਬਹੁਤਾ ਚਿੱਤ ਵਿੱਚ ਗਦਗਦ ਤੇ ਲੀਨ ਹੋਇਆ, ਖੁਸ਼ ਹੋਇਆ। ਫਿਰ ਇਹ ਵਿਦਾ ਹੋਣ ਵਾਸਤੇ ਜਦੋਂ ਇਹਨਾਂ ਨੇ ਬੇਨਤੀ ਕੀਤੀ, ਸਤਿਗੁਰੂ ਜੀ ਕਹਿਣਗੇ, ਭਾਈ ਗੁਰਦਾਸ ਜੀ ਤੋਰ ਆਓ। ਜਦੋਂ ਇਹ ਪਰੇ ਥੋੜਾ ਜਿਹਾ ਗਏ, ਆਪਸ ਵਿੱਚ ਸਤਿਕਾਰ ਕੀਤਾ ਇੱਕ ਦੂਜੇ ਦਾ, ਵਾਪਸ ਮੁੜਨ ਲੱਗੇ ਤਾਂ ਵੇਖਿਆ ਉੱਥੇ ਕੁਝ ਵੀ ਨਹੀਂ, ਕੋਈ ਵੀ ਨਹੀਂ। ਅਚਰਜ ਹੋ ਗਿਆ। ਸਤਿਗੁਰੂ ਅਰਜਨ ਸਾਹਿਬ ਜੀ ਕਹਿਣਗੇ, ਭਾਈ ਗੁਰਦਾਸ, ਭਗਤ ਕਿਹੜੇ ਪਾਸੇ ਵੱਲ ਨੂੰ ਗਏ? ਮਹਾਰਾਜ, ਮੈਨੂੰ ਉਹ ਪੰਕਤੀ ਚੇਤੇ ਹੈ, ਜਲ ਵਿੱਚੋਂ ਬਿੰਬ ਉਠਾਲਿਓ, ਜਲ ਮਾਹੇ ਸਮਾਈਆ। ਹਵਾ ਕਰਕੇ ਜਲ ਵਿੱਚੋਂ ਬੁਦਬੁਦਾ ਜਾਂ ਲਹਿਰ ਪੈਦਾ ਹੋਈ, ਅੰਤ ਨੂੰ ਉਹ ਲਹਿਰ ਉਸੇ ਪਾਣੀ ਦੇ ਵਿੱਚ ਹੀ ਸਮਾ ਗਈ। ਤੁਹਾਡੇ ਸੰਕਲਪ ਦੇ ਨਾਲ ਭਗਤ ਪੈਦਾ ਹੋਏ ਤੁਹਾਡੇ ਸਰੂਪ ਚੋਂ, ਤੁਹਾਡੇ ਸੰਕਲਪ ਦੇ ਨਾਲ ਤੁਹਾਡੇ ਸਰੂਪ ਦੇ ਵਿੱਚ ਹੀ ਲੀਨ ਹੋ ਗਏ ਨੇ। ਨਾ ਉਹ ਕਿਧਰੋਂ ਆਏ ਸਨ ਤੇ ਨਾ ਉਹ ਕਿਧਰੇ ਗਏ ਹਨ। ਉਹ ਤੁਹਾਡੇ ਵਿੱਚ ਤਾਣੇ ਪੇਟੇ ਵਕਤ ਮਿਲੇ ਹੋਏ ਹਨ। ਉਹ ਤੁਹਾਡੇ ਵਿੱਚ ਜਿਵੇਂ ਸਮੁੰਦਰ ਵਿੱਚ ਬੂੰਦ ਸਮਾ ਜਾਂਦੀ ਹੈ, ਤੁਸੀਂ ਸਮੁੰਦਰ ਰੂਪ ਹੋ, ਤੁਹਾਡੇ ਵਿੱਚ ਉਹ ਮਿਲ ਚੁੱਕੇ ਹਨ। ਸੋ ਇਹ ਦ੍ਰਿੜ ਨਿਸ਼ਚਾ ਭਾਈ ਗੁਰਦਾਸ ਜੀ ਦਾ ਪੁਸਤਕਾਂ ਵਿੱਚ ਗੁਰਮੁਖ ਪਿਆਰਿਓ ਪੜ੍ਹ ਕੇ ਵੇਖ ਲਓ। ਸੋ ਇਹੀ ਭਾਵ ਨਿਕਲਿਆ, ਆਪਣੇ ਸੰਕਲਪ ਨਾਲ ਭਗਤ ਪੈਦਾ ਕੀਤੇ, ਆਪਣੇ ਸੰਕਲਪ ਦੇ ਨਾਲ ਉਹਨਾਂ ਦੀ ਰਸਨਾ ਤੋਂ ਬਾਣੀ ਉਚਰਾਈ ਤੇ ਆਪ ਹੀ ਕਿਰਪਾ ਕਰਕੇ ਉਸ ਬਾਣੀ ਨੂੰ ਧੁਰ ਕੀ ਬਾਣੀ ਦੀ ਅਭੇਦਤਾ ਬਖਸ਼ੀ।